ਅੱਜ ਵੀਰੇ ਦੇ ਰੱਖੜੀ ਬੰਨਣ ਜਾਣਾ।
ਹਾਂ, ਅੱਜ ਰੱਖੜੀ ਬੰਨਣ ਜਾਣਾ ਵੀਰੇ ਦੇ। ਚੱਲ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਧਰ ਆਈਆਂ ਜੀ?
ਅਸੀਂ ਵੀਰੇ ਦੇ ਰੱਖੜੀ ਬੰਨਣ ਆਈਆਂ।
ਇੱਧਰ ਹੋਣਾ ਵਾ ਰੱਖੜੀ ਬੰਨਣੀ ਜਿਹੜੀ। ਹਾਂ, ਦਸ ਦਸ ਰੁਪਏ ਦੀ ਰੱਖੜੀ ਲਿਆ ਕੇ ਤੇ ਪੰਜਾਹ ਕੁ ਦਾ ਬੇਸਣ ਲਿਆ ਕੇ ਤੇ ਅੰਦਰ ਆਉਣਾ, ਚਾਚਾ ਛੁੱਟੀ ਆਇਆ ਵਾ, ਫੌਜੀ ਦੀ ਸੁ- ਫੌਜੀ ਆਇਆ ਚਾਚਾ ਛੁੱਟੀ ਤੇ ਛਿੱਲ ਲਾ ਲਿਆਉਣੀ ਆ।
ਨਹੀਂ ਚਾਚੀ ਜੀ, ਅਸੀਂ ਤੇ ਵੀਰੇ ਦੇ ਰੱਖੜੀ ਬੰਨਣ ਆਈਆਂ ਵਾਂ।
ਪਤਾ ਮੈਨੂੰ ਰੱਖੜੀ ਬੰਨਣੀ ਜਿਹੜੀ।
ਵੀਰਾ ਕਿੱਥੇ? ਵੀਰੇ ਨੂੰ ਬੁਲਾ ਦਿਓ।
ਇੱਥੇ ਗਿਆ ਕਿਤੇ ਰੱਖੜੀ ਜਿਹੜੀ। ਜਾਓ ਆਪੇ ਜਦੋਂ ਆਊਗਾ ਆ ਜਾਓ।
ਆਜੋ ਆਜੋ ਆਜੋ, ਮੈਂ ਲਿਆਉਣਾ, ਛੱਡ ਕੇ ਸੱਦ ਲਿਆਉਣਾ। ਆਜੋ ਆਜੋ ਤੁਸੀਂ ਆਜੋ, ਇੱਥੇ ਬੈ, ਇੱਥੇ ਬੈ।
ਹਾਂਜੀ। ਹਾਂਜੀ।
ਆ ਤਾਂ ਚੱਲ ਜਾਓ, ਤਾਂ ਆ ਸੱਦ ਕੇ ਲਿਆਉਣਾ। ਓਏ ਮਣੀ, ਆ ਜਾ, ਰੱਖੜੀ ਰੱਖੜੀ ਆ ਇੱਧਰ। ਚੱਲ ਇੱਧਰ ਆ, ਰੱਖੜੀ ਬਣਾ।
ਇੱਧਰ ਆ ਜਾ ਵੀਰੇ।
ਅੱਛਾ, ਰੱਖੜੀ ਲੈ ਕੇ ਆਈਆਂ ਵਾ?
ਹਾਂਜੀ।
ਠੀਕ ਹੈ।
ਅਰੇ ਵੀਰੇ ਰੱਖੜੀ।
ਤੇ ਮੈਨੂੰ ਉਦੋਂ ਹੀ ਦੱਸ ਦਿੰਦੀ ਆ, ਮੈਂ ਨਾ ਜਾਂਦਾ ਕਿਤੇ।
ਹਾਂਜੀ।
ਹੈਂ?
ਚਲੋ ਖੈਰ ਹੋ।
ਆਜੋ ਚਾਚਾ ਜੀ, ਤੁਸੀਂ ਬਣਾ ਲਓ।
ਸ਼ਾਬਾਸ਼ ਸ਼ਾਬਾਸ਼। ਹਰਲੀਨ ਤੂੰ ਵੀ ਬੰਦ। ਸ਼ਾਬਾਸ਼ ਸ਼ਾਬਾਸ਼, ਤੂੰ ਵੀ ਬੰਦ। ਬੰਦ ਬੰਦ, ਸ਼ਾਬਾਸ਼।
ਚਾਚੀ ਜੀ।
ਹਰਲੀਨ, ਚਾਚੀ ਦੇ ਵੀ ਆਪਣੀ ਦੇ ਬੰਦ। ਆ ਰੱਖੜੀ ਬਣਾ ਲਾ, ਕੋਈ ਗੱਲ ਨਹੀਂ, ਧੀਆਂ ਧਿਆਣੀ।
ਕੋਈ ਗੱਲ ਨਹੀਂ, ਗੁੱਸਾ ਨਹੀਂ ਕਰੀਦਾ ਹੁੰਦਾ। ਭੈਣਾਂ ਆ, ਫਿਰ ਕਿਹੜੀ ਗੱਲ ਆ। ਬਣਾਈਦਾ ਹੁੰਦਾ ਖੁਸ਼ ਹੋ ਕੇ ਰੱਖੜੀ। ਦਿਨ ਤਿਉਹਾਰ ਮਨਾਉਣ ਆਉਂਦੀਆਂ ਵਿਚਾਰੀਆਂ। ਹਾਂਜੀ।
ਚਲ ਉਹਦੇ ਮਨੀ, ਇੱਥੇ ਨਾ ਅਲਮਾਰੀ 'ਚ ਰੱਖੇ ਮੈਂ ਇਹਨਾਂ ਦਾ ਲਿਆ ਕੇ ਗਿਫਟ।
ਨਹੀਂ ਚਾਚਾ ਜੀ, ਸਾਨੂੰ ਗਿਫਟ ਨਹੀਂ ਚਾਹੀਦੀ।
ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਸ਼ਾਬਾਸ਼, ਕੋਈ ਨਹੀਂ, ਕੋਈ ਨਹੀਂ, ਗੁੱਸਾ ਨਹੀਂ ਕਰੀਦਾ ਹੁੰਦਾ। ਕਈ ਵਾਰ ਕੋਈ ਡੈਡੀ ਤੁਹਾਡਾ ਜਾਂਦਾ ਕੰਮ ਤੇ?
ਹਾਂਜੀ।
ਅੱਛਾ ਅੱਛਾ, ਤੇ ਮੰਮਾ?
ਨਹੀਂ, ਮੰਮਾ ਨਹੀਂ ਜਾਂਦੇ।
ਆਲੂ
ਅੱਛਾ ਅੱਛਾ, ਆਹ ਵੇਖੋ, ਆਹ ਤੁਹਾਡੇ ਤਿੰਨਾਂ ਨੇ ਲਿਆਂਦੇ ਆ। ਠੀਕ ਆ।
ਹਾਂਜੀ, ਠੀਕ।
ਤਿੰਨਾਂ ਦੇ ਉੱਥੇ ਨਾ ਪੈਸੇ ਵੀ ਪਏ ਹੋਣੇ, ਪੈਸੇ ਵੀ ਦੇਣਾ।
ਨਹੀਂ, ਕੋਈ ਨਹੀਂ, ਗਿਫਟ ਹੈਗੇ, ਰਹਿਣ ਦੋ, ਕੋਈ ਨਹੀਂ, ਪੈਸੇ ਰਹਿਣ ਦੋ।
ਨਹੀਂ, ਕੋਈ ਨਹੀਂ ਦੇਣੇ ਪੈਸੇ।
ਨਹੀਂ, ਕੋਈ ਨਹੀਂ।
ਆ ਲਓ, ਆਹ, ਸ਼ਾਬਾਸ਼, ਪੈਸੇ ਮੈਂ ਦੇਣਾ ਚੰਗਾ, ਪੈਸੇ ਹੁਣ ਕਢਾ ਦੇਣਾ ਤੁਹਾਨੂੰ।
ਆਹ ਰੱਖ ਲਓ।
ਜੀ।
ਆਲੂ ਤੇ ਖਵਾ ਦੇ।
ਉਹ ਕੋਈ ਗੱਲ ਨਹੀਂ ਆ, ਇੰਨਾ ਨਹੀਂ ਗੁੱਸਾ ਨਹੀਂ ਕਰੀਦਾ ਹੁੰਦਾ, ਠੀਕ ਆ? ਧੀਆਂ ਧਿਆਣੀਆਂ ਵਾ, ਰੱਬ ਕਿਸੇ ਨੂੰ ਦਾਨ ਪੁੰਨ ਕਰੀਏ ਨਾ ਵੱਧਦਾ ਆ, ਇੱਦਾਂ ਨਹੀਂ ਕਰੀਦਾ ਹੁੰਦਾ। ਇਹ ਕਿਹੜੀ ਗੱਲ ਆ, ਮੈਂ ਨਹੀਂ ਰੱਖੜੀ ਬਣਾਉਣੀ ਜਾਂ ਇਹ ਕਿੱਥੇ ਗਿਆ, ਇਹ ਇੱਥੇ ਖੇਡਣ ਡਏ।
ਮੈਂ ਤੇ ਆਈ ਵਾਰੀ ਕਰਦੀ ਇਹਨਾਂ ਨਾਲ, ਹੁਣ ਇਹਨਾਂ ਦੀ ਮਾਂ ਨਹੀਂ ਕਰਦੀ ਤੇ ਮੈਂ ਕੀ ਕਰਾਂ ਹੈਂ?
ਗੁੱਸਾ ਨਹੀਂ ਕਰੀਦਾ ਹੁੰਦਾ।
ਉਹਦੀ ਆਪਣੀ ਸੋਚ ਹੈ, ਤੂੰ ਕਿਸੇ ਨਾਲ ਥੋੜ੍ਹੀ ਰਲਣਾ ਵਾ।
ਕੋਈ ਨਹੀਂ,
ਹੂੰ।
ਅਸੀਂ ਆਪਣੀ ਸੋਚ ਨਾਲ ਚੱਲਣਾ ਵਾ, ਕਿਸੇ ਦੀ ਸੋਚ ਨਾਲ ਨਹੀਂ ਚੱਲਣਾ, ਠੀਕ ਆ?
ਉਹਨਾਂ ਦਾ ਧਿਆਨ ਹੁੰਦਾ ਵੀ ਵੀਰ ਨੂੰ ਰੱਖੜੀ ਬੰਨ੍ਹ ਕੇ ਆਉਣੀ ਆ।
ਜੇ ਅਸੀਂ ਉਹਨਾਂ ਦਾ ਵੀ ਭਰਾ ਹੋਵੇ ਤਾਂ ਉਹ ਵਿਚਾਰੀਆਂ ਕਿਸੇ ਨੂੰ ਕਿਉਂ ਚੱਲ ਅੱਛਾ, ਕਿਸੇ ਦਾ ਮਨ ਨਹੀਂ ਦਿਖਾਈਦਾ ਹੁੰਦਾ।
ਉਹ ਤੇ ਠੀਕ ਹੈ। ਹੂੰ।
ਹੂੰ।
ਜੋ ਚੇਚਾ ਆਈਆਂ ਵਾ, ਉਹਨਾਂ ਪਹਿਲਾਂ ਸੌ ਦੋ ਸੌ ਖਰਚਿਆ ਹੀ ਹੋਊਗਾ, ਫੇਰ ਜਾ ਕੇ ਉੱਥੋਂ ਆਈਆਂ।
ਹੂੰ।
ਠੀਕ।
ਕਿਤੇ ਤਿਆਰੀ ਵੀ ਕੀਤੀ ਹੋਊ, ਸੋਚਿਆ ਹੋਊਗਾ ਵੀ ਆਪਾਂ ਵੀਰੇ ਦੇ ਰੱਖੜੀ ਬੰਨ੍ਹ ਆਈਏ।
ਚਾਅ ਨਾਲ ਰੱਖੜੀ ਬੰਨ੍ਹਣ ਜਾਣਾ ਵਾ।
ਮਤਲਬ ਉਹਨਾਂ ਦਾ ਵੀ ਜਿਹੜਾ ਚਾਅ ਹੈ ਉਹ ਪੂਰਾ ਹੋ ਜਾਂਦਾ।
ਠੀਕ ਹੈ।
ਉਹ ਇੱਕ ਦੂਸਰੇ ਨੂੰ ਬੰਨ੍ਹਦਿਆਂ ਵੇਖਦੀਆਂ ਵਾ ਵੀ ਫਲਾਣੀ ਵੀ ਬੰਨ੍ਹਣ ਗਈ ਆ, ਆਪਣੇ ਵੀਰ ਨੂੰ ਬੰਨ੍ਹਦੀ ਆ, ਫਲਾਣੀ ਦੂਰ ਆਪਣੇ ਵੀਰ ਨੂੰ।
ਹੂੰ।
ਸਾਰੀਆਂ ਸਹੇਲੀਆਂ ਸਕੂਲ 'ਚ ਜਾ ਕੇ ਇੱਕ ਦੂਜੇ ਨੂੰ ਜਦੋਂ ਕਹਿੰਦੀਆਂ,
ਹੂੰ
ਬਿਲਕੁਲ।
ਉਹਨਾਂ ਦਾ ਧਿਆਨ ਹੁੰਦਾ ਵੀ ਅਸੀਂ ਆਪਣੇ ਵੀਰ ਨੂੰ ਬੰਨ੍ਹਣ ਜਾਣੀ ਆ।
ਤੇ ਹੁਣ ਉਹਨਾਂ ਨੇ ਇਹੀ ਹੁੰਦਾ ਵੀ ਅਸੀਂ ਵੀ ਬੰਨ੍ਹਣੀ ਆ, ਇੱਕ ਦੂਜੇ ਨੂੰ ਉਹਨਾਂ ਦੱਸਣਾ ਵਾ ਵੀ ਅਸੀਂ ਵੀ ਰੱਖੜੀ ਬੰਨ੍ਹਤੀ ਆ।
ਹੂੰ।
ਇੱਦਾਂ ਨਹੀਂ ਕਰੀਦਾ ਹੁੰਦਾ, ਕੋਈ ਗੱਲ ਨਹੀਂ ਆ।
ਲੈਣ ਦੇਣ ਦੀ ਨਹੀਂ ਕੋਈ ਗੱਲ ਹੁੰਦੀ, ਇਹ ਰੱਖੜੀ ਦੇ ਇੱਕ ਤੇ ਭੈਣ ਭਰਾਵਾਂ ਦਾ ਤੇ ਤਿਉਹਾਰ ਹੁੰਦਾ ਆ, ਕੋਈ ਗੱਲ ਨਹੀਂ।
ਪੈਸੇ ਆਹੋ ਫਿਰ ਕੀ ਆ, ਰੱਬ ਦਿੰਦਾ ਵਾ ਤੇ ਵੰਡੋ ਥੋੜ੍ਹਾ ਬਹੁਤਾ ਜਿੰਨਾ ਜੋਗੇ ਆ, ਠੀਕ ਆ?
ਠੀਕ। ਠੀਕ।
ਕੁਛ ਨਹੀਂ, ਇਹ 'ਚ ਘਾਟਾ ਨਹੀਂ ਪੈਂਦਾ ਕੋਈ। ਨਾਲੇ ਧੀਆਂ ਧਿਆਣੀਆਂ ਨੂੰ ਤਾਂ ਲੋਕੀ ਵੈਸੇ ਦਾਨ ਪੁੰਨ ਕਰਦੇ, ਕੋਈ ਗੱਲ ਨਹੀਂ ਆ, ਠੀਕ ਹੈ?
ਹੂੰ। ਠੀਕ।
ਚਲੋ
ਤੇ ਚੱਲ ਮੈਂ ਵੀ ਨਾ ਜਾਣਾ ਹੀ, ਉਹ ਮੈਂ ਆਟਾ ਲੈ ਆਵਾਂ।
ਮੈਂ ਚੱਲਾਂ, ਜਾਵਾਂ ਫਿਰ।
ਚਲੋ ਜਾਓ, ਮੈਂ ਦਾਲ ਬਣਾ ਲਾਂ।
ਆ ਤੂੰ ਜਾ,
ਹੂੰ, ਮੈਂ ਵੀ ਰੋਟੀ ਬਣਾ ਲਾਂ।
ਮੈਂ ਆਟਾ ਲੈ ਕੇ ਆਵਾਂ।